ਮਨਜੁਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹੋਈ ਜਿਹਦੇ ਅੰਦਰ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਏ ਬਹੁਤ ਵੱਡੇ ਮਸਲੇ ਦਾ ਹੱਲ ਕੀਤਾ ਗਿਆ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਅੰਦਰ ਜਿਹੜੇ ਬਲਾਕਾਂ ਦਾ ਪੁਨਰਗਠਨ ਸੀਗਾ ਬਲਾਕਾਂ ਦੇ ਪੁਨਰਗਠਨ ਦੀ ਜਿਹੜੀ ਆ ਉਹਨੂੰ ਤਰਕਸੰਗਤ ਬਣਾਇਆ ਗਿਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਕਿਉਂਕਿ ਬਹੁਤ ਸਾਰੇ ਵਿਲੇਜ ਜਿਹੜੇ ਸੀਗੇ ਉਹ ਸ਼ਹਿਰ ਮੰਨ ਲਓ ਸੰਗਰੂਰ ਦੇ ਨਾਲ ਸੀ ਪਰ ਲੇਕਿਨ ਬਲਾਕ ਉਹਨਾਂ ਦਾ ਸੰਗਰੂਰ ਸਨਾਮ ਪੈਂਦਾ ਸੀਗਾ ਜਿਸ ਤਰ੍ਹਾਂ ਮੇਰੇ ਹਲਕੇ ਦੇ ਕੁਝ ਪਿੰਡ ਜਿਹੜੇ ਉਦੜਵੇ ਦੇ ਨਾਲ ਸੀਗੇ ਪਰ ਲੇਕਿਨ ਬਲਾਕ ਉਹਨਾਂ ਨੂੰ ਲਹਿਰਾ ਪੈਂਦਾ ਸੀਗਾ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪ੍ਰਸ਼ਾਸਨ ਚਲਾਉਣ ਦੇ ਅੰਦਰ ਸਰਕਾਰ ਨੂੰ ਆ ਰਹੀਆਂ ਸੀਗੀਆਂ ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ ਉਹ ਮੈਂ ਸਮਝਦਾ ਅچھے ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ ਔਰ ਪਲਾਨਿੰਗ ਜਿਹੜੀ ਆ ਉਹ ਅچھے ਤਰੀਕੇ ਨਹੀਂ ਨਾਲ ਨਹੀਂ ਹੋ ਹੋ ਪਾਉਂਦੀ ਸੀ ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਵੱਧਾ ਬਤਲਾਵ ਕੀਤਾ ਗਿਆ ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ ਕੋਈ ਨਵੇਂ ਬਲਾਕ ਦੀ ਕ੍ਰिएशन ਨਹੀਂ ਕੀਤੀ ਗਈ ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ ਬਲਕਿ ਜਿਹੜੇ ਪੁਰਾਣੇ 154 ਬਲਾਕ ਨੇ ਪੰਜਾਬ ਦੇ 154 ਬਲਾਕ ਨੇ ਪੰਜਾਬ ਦੇ ਉਹਨਾਂ 154 ਬਲਾਕਾਂ ਦੀ ਰੀਸਟ੍ਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ ਸੋ ਹੁਣ ਨਵੇਂ 154 ਬਲਾਕਾਂ ਦੇ ਕੰਜੇ ਦੇ ਨਾਮ ਵੀ ਬਦਲੇ ਨੇਗੇ ਤੋਂ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ ਸੋ ਇਹਦੇ ਨਾਲ ਮੈਂ ਸਮਝਦਾ ਪਿੰਡੂ ਵਿਕਾਸ ਅਤੇ ਪੰਚਾਇਤ ਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅچھے ਤਰੀਕੇ ਨਾਲ ਕਰ ਪਾਉਣਗੇ ਆਪਦੀਆਂ ਪਲਾਨਿੰਗ ਅچھے ਤਰੀਕੇ ਨਾਲ ਕਰ ਪਾਉਣਗੇ ਔਰ ਪੰਜ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਲੱਗੇ ਉਹ ਮਿਲ ਗਏ ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਕਿਸੇ ਨੂੰ 20 ਕਿਲੋਮੀਟਰ ਤੁਰ ਜਾਣਾ ਪੈਂਦਾ ਸੀ 25 ਕਿਲੋਮੀਟਰ ਤੁਰ ਜਾਣਾ ਪੈਂਦਾ ਸੀ 40 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ ਚਾਹੂਗੀ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ ਹਟ ਕੇ ਅੱਜ ਕੈਬਨਿਟ ਤੋਂ ਹਟ ਕੇ ਇੱਕ ਵੱਡਾ ਇੰਪੋਰਟੈਂਟ ਮੁੱਦਾ ਹੈਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ ਦੋ ਮੇਰੇ ਕੋਲੇ ਹਜ ਤੱਕ ਪਹੁੰਚੇ ਨੇਗੇ 113 ਕਰੋੜ ਰੁਪਏ ਜਿਹੜਾ 113 ਕਰੋੜ ਰੁਪਏ ਜਿਹੜੀ ਲਾਇਬਿਲਟੀ ਬਣਦੀ ਆ ਹਰਿਆਣੇ ਦੀ 113.24 ਕਰੋੜ ਰੁਪਏ ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ ਇੱਕ ਐਕਸ਼ਨ ਕਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ 103 ਕਰੋੜ ਦਾ ਮਾਨਸਾ ਕਨਾਲ ਡਿਵੀਜ਼ਨ ਦਾ ਜਵਾਰਕੇ ਦਾ ਬਿੱਲ ਆਗਾ 9.932 ਦਾ ਇਹ 113.24 ਕਰੋੜ ਰੁਪਿਆ ਦੇ ਬਿੱਲ ਜਿਹੜੇ ਨੇ ਕਿ ਅੱਜ ਅਸੀਂ ਹਰਿਆਣਾ ਸਟੇਟ ਨੂੰ ਭੇਜੇ ਨੇਗੇ ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਡਿਵਿਜਨਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਲਗਾਤਾਰ ਉਹ ਸਾਡਾ ਬਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ ਔਰ ਸੀਨਾ ਜੋਰੀ ਵੀ ਕਰਦੇ ਸੀ ਔਰ ਤੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾਗਾ ਲਾਈਨ ਅਪ ਹੋ ਰਿਹਾਗਾ ਅਸੀਂ ਹਰ ਚੀਜ਼ ਨੂੰ ਠੀਕ ਕਰ ਰਹੇ ਹਾਂਗੇ ਸੋ 113 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਸ ਹੋਈ ਹੈ ਕਿ ਸੋ ਹੁਣ BBMP ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ ਪੰਜਾਬ ਸਰਕਾਰ ਕੋਲੇ ਪੈਸੇ ਜਿਹੜੇ ਆਉਣਗੇ ਅੱਜ ਦਾ ਇਹ ਜਿਹੜੇ ਦੋ ਇੰਪੋਰਟੈਂਟ ਮੁੱਦੇ ਸੀ ਸੀਐਫ ਦੀ ਨਿਯੁਕਤੀ ਨੂੰ ਲੈ ਕੇ 8.8 ਕਰੋੜ ਦਾ ਜ਼ਿਕਰ ਹੋ ਰਿਹਾ ਹੈ 8.8 ਕਰੋੜ ਰੁਪਿਆ BBMP ਨੇ ਕੈਂਟਰ ਨੂੰ ਜਿਹੜਾ ਹੈਗਾ ਪੇ ਕਰ ਦਿੰਦਾ ਜਦ ਕਿ ਤੁਸੀਂ ਬਿੱਲ ਲੈ ਕੇ ਆਏ ਸੀ ਉਹਦੇ ਸੀਆਈਐਸਐਫ ਦੇਖੋ ਸੀਆਈਐਸਐਫ ਦਾ ਜਿਹੜਾ ਇਸ਼ੂ ਹੈਗਾ ਉਹਦੇ